ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਫਰੋਜ਼ਨ ਸ਼ੋਲਡਰ, ਸਾਹ ਸੰਬੰਧੀ ਅਤੇ ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਸਨ, ਯੋਗ ਕਰਨ ਦੇ ਨਾਲ ਠੀਕ ਹੋ ਰਹੇ ਹਨ। ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ ਇਹ ਉਪਰਾਲਾ ਆਮ ਲੋਕਾਂ ਲਈ ਸਰੀਰਕ ਅਤੇ ਮਾਨਸਿਕ ਬਿਮਾਰੀਆਂ ਤੋਂ ਯੋਗ ਰਾਹੀਂ ਰਾਹਤ ਪਾਉਣ 'ਚ ਮਦਦਗਾਰ ਸਾਬਿਤ ਹੋ ਰਿਹਾ ਹੈ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਹੁਣ ਤੱਕ 5 ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਮਨਦੀਪ ਹੈ। ਮੈਂ ਯੋਗਾ ਸਤੰਬਰ ਤੋਂ ਜੁਆਇਨ ਕੀਤਾ ਹੈ। ਮੈਨੂੰ ਥਾਇਰਾਇਡ, ਅਸਥਮਾ ਦੀ ਪ੍ਰੋਬਲਮ ਸੀ। ਮੈਂ ਇੱਥੇ ਯੋਗਾ ਆਉਣ ਨਾਲ ਮੇਰੀ ਕਾਫੀ ਪ੍ਰੋਬਲਮ ਦੂਰ ਹੋਈਆਂ ਹਨ ਅਤੇ ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣਾ ਦੇ ਇੱਕ ਕਿਦਵਈ ਨਗਰ ਚ ਪੈਂਦੇ ਸ਼ਹੀਦੀ ਪਾਰਕ ਦਾ ਇੱਕ ਮਾਮਲਾ ਪਾਣੀ ਦੀ ਟੈਂਕੀ ਨੂੰ ਲੈ ਕੇ, ਯਾਨੀ ਕਿ OHSR, Occupational Health and Safety Regulation ਦੀ ਇੱਕ ਜਿਹੜੀ ਪ੍ਰੋਜੈਕਟ ਹੈਗਾ, ਉਹਦੇ ਅਧੀਨ ਇੱਥੇ ਪਾਣੀ ਟੈਂਕੀ ਬਣੀ ਇਸ ਪਾਰਕ ਦੇ ਵਿੱਚ। ਲੇਕਿਨ ਕਿਤੇ ਆ ਕੇ ਪਾਣੀ ਦੀ ਟੈਂਕੀ ਨੂੰ ਲੈ ਕੇ ਇਸ ਪਾਰਕ ਦੇ ਵਿੱਚ ਜਿਹੜਾ ਕਾਫੀ ਸਾਲਾਂ ਤੋਂ ਪੁਰਾਣੇ ਪੇੜ ਪੌਦੇ ਲੱਗੇ, ਉਹਨੂੰ ਵੀ ਕੱਟਣ ਦੀ ਜਿਹੜੀ ਨੌਬਤ ਆ ਗਈ। ਤੇ ਕਿਤੇ ਕਿਤੇ ਆ ਕੇ ਇਸ ਇਲਾਕੇ 'ਚ ਰਹਿੰਦੇ ਰੈਜ਼ੀਡੈਂਸ਼ੀਅਲ ਵਿੱਚ ਇਸ ਗੱਲ ਨੂੰ ਲੈ ਕੇ ਕਾਫੀ ਇਸ ਗੱਲ ਦਾ ਰੋਸ ਵੀ ਹੈ, ਕਿਉਂਕਿ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਵੀ ਰੁੱਖ ਲਗਾਓ ਤੇ ਵਾਤਾਵਰਨ ਸ਼ੁੱਧ ਕਰੋ, ਦੂਜੇ ਪਾਸੇ ਇੱਦਾਂ ਦੀ ਕਮੇਟੀਆਂ ਆ ਕੇ ਉਹਨਾਂ ਨੂੰ ਪੁਰਾਣੇ ਕਈ ਸਾਲਾਂ ਤੋਂ, ਯਾਨੀ ਕਿ 50 ਸਾਲਾਂ ਤੋਂ ਲੱਗੇ ਪੇੜਾਂ ਨੂੰ ਕੱਟਣ ਵਾਸਤੇ, ਇੱਕ ਸਿਰਫ ਪਾਣੀ ਟੈਂਕੀ ਲਗਾਉਣ ਵਾਸਤੇ ਜਗ੍ਹਾ ਦੀ ਗੱਲ ਕਿਸੇ ਜਗ੍ਹਾ ਕਿਤੇ ਪਹਿਲੇ ਟੈਂਕੀ ਦੀ ਜਿਹੜੀ ਜਗ੍ਹਾ ਸੀ ਕਿਤੇ ਹੋਰ ਲੱਗਣੀ ਸੀ, ਲੇਕਿਨ ਉਸ ਟੈਂਕੀ ਦੀ ਜਗ੍ਹਾ ਬਦਲਣ ਵਾਸਤੇ ਇਹ ਵਿਵਾਦ ਇੱਕ ਕਾਫੀ ਤੂਲ ਪਕੜਦਾ ਜਾ ਰਿਹਾ। ਤੋਂ ਗੱਲਬਾਤ ਕਰਦੇ ਮੇਰੇ ਨਾਲ ਮੌਜੂਦ ਹੈ ਇਸ ਇਲਾਕੇ ਦੇ ਰੈਜ਼ੀਡੈਂਸ਼ੀਅਲ ਉਹ ਡਾਕਟਰ ਰਵਿੰਦਰ ਜੀ। ਸਰ, ਕਿਸ ਤਰ੍ਹਾਂ ਦੇਖਦੇ ਹੋ? ਵਿਨੋਦ ਜੀ, ਕਿਸ ਤਰ੍ਹਾਂ ਦੇਖਦੇ ਹੋ ਵੀ, ਕਿਸ ਤਰ੍ਹਾਂ ਦੇਖਦੇ ਹੋ, ਬੜਾ ਇੱਕ ਤੂਲ ਮਾਮਲਾ ਪਕੜ ਜਾ ਰਿਹਾ ਵੀ ਇੱਕ ਪਾਣੀ ਟੈਂਕੀ ਆ?
ਨਮਸਕਾਰ ਜੀ। ਇਹ ਤੂਲ ਦਾ ਮਾਮਲਾ ਤੂਲ ਪਕੜਨ ਦਾ ਨਹੀਂ sir. The fact is this ਕਿ OHSR ਵਾਲੇ ਆਏ ਸੀਗੇ, ਉਹਨਾਂ ਨੇ ਇੱਥੇ ਸੋਇਲ ਟੈਸਟ ਕੀਤੀ, ਉਹਨਾਂ ਨੇ ਡਿਮਾਰਕੇਸ਼ਨ ਕੀਤੀ ਕਿ ਜਿਹੜੀ ਪਾਣੀ ਦੀ ਟੈਂਕੀ ਬਣਾਉਣੀ ਹੈ। ਉਹਨਾਂ ਨੇ ਕਿਸੇ ਐਮਪਟੀ ਫੀਲਡ ਦਿਖਾਇਆ which is adjoining to Senior Citizen Forum. ਉਹਨਾਂ ਨੇ ਉਸ ਜਗ੍ਹਾ ਨੂੰ ਕੀਤਾ, ਸਾਡੀਆਂ ਦੀਵਾਰਾਂ ਵੀ ਤੋੜੀਆਂ, ਬੈਰੀਕੇਡਿੰਗ ਵੀ ਕੀਤੀ। All of sudden they have changed the position.
ਸਾਨੂੰ ਨਹੀਂ ਪਤਾ ਉਹਨਾਂ ਨੂੰ ਕੀ ਹੋਇਆ, why they have shifted that plan project to a very green area. ਸਾਡੇ ਇੱਥੇ ਗ੍ਰੀਨਰੀ ਏਰੀਆ ਨੇ, ਸਾਡੇ ਪੁਰਾਣੇ 20, 50 50 ਸਾਲ ਦੇ, 60 60 ਸਾਲ ਦੇ ਪੇੜ ਲੱਗੇ ਨੇ ਔਰ ਅਗਰ ਇਹ ਇੱਥੇ ਵਾਟਰ ਟੈਂਕ ਬਣਾਉਂਦੇ ਨੇ ਤੇ it's a very dangerous to environment, very danger to the climate and all of most it will hurt our sentiments ਕਿ ਆਪਣੇ ਪੇੜ ਲਗਾਏ, ਅਸੀਂ ਆਪ ਹੀ ਕੱਟ ਰਹੇ ਹਾਂ ਔਰ ਉਹਦਾ ਸਾਨੂੰ ਕੋਈ ਬੈਨੀਫਿਟ ਨਹੀਂ ਮਿਲਣਾ ਹੈਗਾ। ਇਹਦਾ ਸਾਨੂੰ ਕੋਈ ਬੈਨੀਫਿਟ ਨਹੀਂ। ਅਗਰ ਪਾਣੀ ਦੀ ਟੈਂਕੀ ਲੱਗਣੀ ਦੀ ਹੈ ਤਾਂ it should be at the right place, it should be in an empty field instead of ਕਿ ਤੁਸੀਂ ਗ੍ਰੀਨ ਰਿਚ ਏਰੀਆ ਲਓ ਤਾਂ ਤੁਸੀਂ ਉੱਥੇ ਇੰਸਟਾਲ ਕਰ ਦਿਓ। That's all, sir.
ਤਾਂ ਪਹਿਲਾਂ ਜਦੋਂ ਇਹ ਸਰਵੇਖਣ ਹੋਇਆ ਸੀ, ਜਦੋਂ ਇਨਵੈਸਟੀਗੇਸ਼ਨ ਜਗ੍ਹਾ ਸਾਹਮਣੇ।
ਸਰਵੇਖਣ ਬਾਅਦ ਦੀ ਜਗ੍ਹਾ ਉਹ ਹੈ ਜੀ, ਦਿਖਾਓ ਜ਼ਰਾ ਜਗ੍ਹਾ ਉਹ।
ਸੋ ਇਹ ਸਾਹਮਣੇ ਜਗ੍ਹਾ ਜਿਹੜੀ ਦਿਖਾ ਰਹੇ ਤੁਹਾਨੂੰ, ਇਹ ਇੱਕ ਲੈਂਡਮਾਰਕ ਜਿਹੜੀ ਸੀ ਸਾਹਮਣੇ ਤੁਹਾਨੂੰ ਦਿਖਾ ਰਹੇ ਹਾਂ। ਇਹ ਜਿਹੜਾ ਸਰਵੇਖਣ ਹੋਇਆ ਸੀ, ਇਸ ਜਗ੍ਹਾ ਨੂੰ ਉਸ ਕਮੇਟੀ ਵਾਲਾ ਇੱਕ ਜਗ੍ਹਾ ਨੂੰ ਸੁਰੱਖਿਅਤ ਜਗ੍ਹਾ ਅਤੇ ਟੈਂਕੀ ਲਗਾਉਣ ਲਈ ਜਗ੍ਹਾ ਨੂੰ ਇਸ ਨੂੰ ਮਜ਼ਬੂਤ ਗੱਲ ਕਰਕੇ ਵੀ ਇਹ ਜਗ੍ਹਾ 'ਤੇ ਟੈਂਕੀ ਦੀ ਜਿਹੜੀ ਜਗ੍ਹਾ ਫਾਈਨਲ ਕੀਤੀ ਗਈ ਸੀ, ਲੇਕਿਨ ਇਸ ਜਗ੍ਹਾ ਨੂੰ ਹੁਣ ਛੱਡ ਕੇ ਇਸ ਪਾਰਕ ਵੱਲ ਜਿਹੜੀ ਜਗ੍ਹਾ ਨੂੰ ਜਿਹੜੀ ਜਿੱਥੇ ਗ੍ਰੀਨੀ ਇਹ ਸਾਰਾ ਏਰੀਆ, ਜਿੱਥੇ ਵੱਡੇ ਵੱਡੇ ਪੁਰਾਣੇ 50-50 ਸਾਲ, 40 ਸਾਲ ਪੁਰਾਣੇ ਪੁਰਾਣੇ ਪੇੜ ਲੱਗੇ ਆ, ਤਾਂ ਉਸ ਨੂੰ ਕੱਟ ਕੇ ਇਸ ਜਗ੍ਹਾ 'ਤੇ ਹੁਣ ਟੈਂਕੀ ਲਗਾਉਣ ਵਾਸਤੇ ਹੁਣ ਇਲਾਕਾ ਨਿਵਾਸੀਆਂ ਵਾਸਤੇ ਇਸ ਗੱਲ ਨੂੰ ਕਾਫੀ ਰੋਸ ਵੀ ਹੈ। ਤਾਂ ਗੱਲਬਾਤ ਵੀ।
ਨਹੀਂ, ਸਾਡੇ ਕੋਲ ਕੰਸੈਂਟ ਹੀ ਨਹੀਂ ਲਿਆ ਗਿਆ ਸਰ, ਸਾਡੇ ਕੋਲ ਕੋਈ ਕੰਸੈਂਟ ਨਹੀਂ ਲਿਆ ਗਿਆ।
ਅੱਛਾ ਜੀ, ਇਲਾਕੇ ਵਿੱਚ ਪੁੱਛਿਆ ਨਹੀਂ ਤੁਹਾਨੂੰ?
ਬਿਲਕੁਲ ਨਹੀਂ ਪੁੱਛਿਆ ਉਹਨਾਂ ਨੇ, ਪੁੱਛਿਆ ਨਹੀਂ।
ਕੋਈ ਪੁੱਛਿਆ ਨਹੀਂ ਵੀ ਹਾਂ ਵੀ?
ਸਾਡੇ ਕੋਲ ਪੁੱਛਿਆ ਵੀ ਪਾਣੀ ਦੀ ਟੈਂਕੀ ਬਣ ਜੇ, ਅਸੀਂ ਕਿਹਾ ਜੀ ਹਾਂ, ਉੱਥੇ ਬਣ ਜਾਏ। ਅਸੀਂ ਸਪੋਰਟ ਕੀਤਾ ਬਕਾਇਦਾ ਨੂੰ, ਪਰ ਸਾਨੂੰ ਇਹ ਥੋੜ੍ਹਾ ਪਤਾ ਸੀ ਕਿ all of sudden they will change the situation. ਕਿਸੇ ਪੋਲੀਟੀਕਲ ਪ੍ਰੈਸ਼ਰ 'ਚ ਆ ਕੇ ਇਹਨਾਂ ਨੇ ਉਹ ਸਾਈਟ ਹੀ ਚੇਂਜ ਕਰ ਲਈ ਹੈ। ਸਾਡੇ ਕੋਲ ਉਹਨਾਂ ਨੇ ਪੁੱਛਿਆ ਸੀ, ਅਸੀਂ ਉਹਨਾਂ ਨੂੰ ਦੱਸਿਆ ਸੀ ਵੀ ਉੱਥੇ ਬਣਾ ਲਓ। ਅਸੀਂ ਹੁਣ ਵੀ ਕਹਿ ਰਹੇ ਹਾਂ ਉੱਥੇ ਬਣਾ ਲਓ ਜਾਂ ਹੋਰ ਕਿਤੇ ਬਣਾ ਲਓ, but we won't allow them. ਅਸੀਂ ਬਿਲਕੁਲ ਨਾ ਇਹਨਾਂ ਨੂੰ ਬਣਾਉਣ ਦੇਵਾਂਗੇ ਤੇ ਨਾ ਅਸੀਂ ਬਿਲਕੁਲ ਪੂਰਾ ਵਿਰੋਧ ਕਰਾਂਗੇ ਅਗਰ ਇਹਨਾਂ ਨੇ ਇੱਥੇ ਕੋਈ ਐਸੀ ਕਾਰਵਾਈ ਕੀਤੀ ਤਾਂ।
ਕਿਸ ਤਰ੍ਹਾਂ ਦੇਖਦੇ ਹੋ? ਕਾਫੀ ਪੁਰਾਣੀ ਕਹਿੰਦੇ ਜਗ੍ਹਾ ਵੀ ਸੀ, ਕਾਫੀ ਪੁਰਾਣੇ ਪੇੜ ਪੌਦੇ ਆ, ਕੀ ਨੁਕਸਾਨ ਕੀ ਹੋਊਗਾ ਇਲਾਕੇ ਦਾ?
ਨੁਕਸਾਨ ਆਉਣ ਵਾਲੀ ਜਨਰੇਸ਼ਨ ਦੇ ਲਈ ਬਹੁਤ ਵੱਡਾ ਨੁਕਸਾਨ ਹੋਏਗਾ ਜੀ।
ਹੂੰ ਹੂੰ
ਜਿਹੜੇ ਅੱਜ ਕੱਲ੍ਹ ਓਲਡ ਏਜ ਹੋ ਰਹੇ, ਬਜ਼ੁਰਗ ਆ ਕੇ ਇੱਥੇ ਬਹਿ ਜਾਂਦੇ ਆ, ਸੈਰ ਕਰਦੇ ਆ, ਉਹਨਾਂ ਲਈ ਬਹੁਤ ਦਿੱਕਤ ਦਾ ਸਾਹਮਣਾ ਕਰਨਾ ਪਏਗਾ ਉਹਨਾਂ ਨੂੰ। ਖਾਲੀ ਜਗ੍ਹਾ ਛੱਡ ਕੇ ਇੱਕ ਆਪਾਂ ਭਰੇ ਜੰਗਲ ਨੂੰ ਕੱਟ ਕੇ ਹਰੇ ਇੱਥੇ ਘੱਟ ਤੋਂ ਘੱਟ 8 ਜਾਂ 9 ਪੇੜ ਜਾਣਗੇ, ਜਦ ਕਿ ਉਹਦਾ ਕੋਈ ਬੈਨੀਫਿਟ ਨਹੀਂ ਮਿਲਣਾ।
ਹੂੰ
ਸਿਰਫ ਇੱਕ ਟੈਂਕੀ ਬਣਾਉਣੀ ਹੈ। ਜਿੱਥੇ ਕੋਈ ਖਾਲੀ ਪਲੇਸ ਹੈਗਾ, ਤੁਸੀਂ ਉੱਥੇ ਕਿਉਂ ਨਹੀਂ ਬਣਾਉਂਦੇ?
ਜਦੋਂ ਟੀਮ ਆਈ ਸੀ, OHSR team ਆਈ ਸੀ, ਕੀ ਤੁਹਾਡੇ ਇਲਾਕਾ ਵਾਸੀ ਜਿਹੜੇ ਤੁਹਾਡੇ ਮੱਥੇ ਪੁਰਾਣੇ ਰੈਜ਼ੀਡੈਂਸ਼ੀਅਲ ਏਰੀਆ ਲੋਕ ਰਹਿੰਦੇ ਸੀ, ਕੀ ਉਹਨਾਂ ਕੋਲ ਪੁੱਛਿਆ ਸੀ ਵੀ ਇਹ ਇੱਦਾਂ ਜਗ੍ਹਾ ਹੈਗੀ ਤੁਹਾਡੀ ਫਾਈਨਲ ਹੁੰਦੀ ਹੋਣੀ ਕੋਈ ਕਮੇਟੀ?
ਜੀ ਨਹੀਂ, ਉਹਨਾਂ ਨੇ ਕਿਹਾ ਜੀ ਪਹਿਲੇ ਉੱਥੇ ਸੈਟਲ ਹੋਈ ਸੀਗੀ ਬੁੱਢਾ ਆਸ਼ਰਮ ਦੇ ਨਾਲ, ਫਿਰ ਉਹਨਾਂ ਨੇ ਚੱਕ ਕੇ ਸੈਂਟਰ 'ਚ ਕਰਤੀ।
ਅੱਛਾ ਜੀ, ਅੱਛਾ ਜੀ, ਓਕੇ,
ਇੱਥੇ ਸਾਡੇ MLA ਸਾਹਿਬ ਬੂਟੇ ਲਾ ਕੇ ਗਏ ਸੀ, ਇਹੀ ਜਗ੍ਹਾ ਸਿਚੁਏਸ਼ਨ ਦੇ ਦਿੱਤੀ।
ਅੱਛਾ ਜੀ, ਅੱਛਾ ਜੀ,
ਕੁਛ ਦਿਨ ਬਾਅਦ, 2-3 ਦਿਨ ਬਾਅਦ ਉਹ ਕਹਿੰਦੇ ਜੀ ਇਹ ਪ੍ਰੋਜੈਕਟ ਟ੍ਰਾਂਸਫਰ ਹੋ ਕੇ ਅੱਗੇ ਜਾਏਗਾ।
ਅੱਛਾ ਜੀ। ਇਹ ਆਪਣੀ ਮਰਜ਼ੀ ਨਾਲ ਕੀਤਾ ਉਹਨਾਂ ਨੇ ਦੱਸਿਆ?
ਆਪਣੀ
Without any reason ਜੀ,
ਆਪਣੀ
ਮਰਜ਼ੀ ਨਾਲ,
ਵਿਦਆਊਟ ਐਨੀ
ਮਰਜ਼ੀ, ਵਿਦਆਊਟ ਐਨੀ ਕੋਈ
ਹਾਂਜੀ,
ਰੀਜ਼ਨ ਸਰ।
ਰੀਜ਼ਨ ਨਹੀਂ।
ਕਿਸੇ ਦੀ ਕੋਈ ਸਲਾਹ ਨਹੀਂ।
ਹੂੰ
ਬਸ ਜੀ ਇਹ ਫਾਈਨਲ ਹੋ ਗਿਆ, ਅਗਰ ਮੁਹੱਲੇ ਵਾਲੇ ਨਹੀਂ ਚਾਹੂਗੇ ਤੇ ਪ੍ਰੋਜੈਕਟ ਅਸੀਂ ਵਾਪਸ ਭੇਜ ਦਿਆਂਗੇ।
ਤਾਂ ਇੱਕ ਪਾਸੇ ਸਰਕਾਰਾਂ ਕਹਿੰਦੀਆਂ ਵੀ ਰੁੱਖ ਲਗਾਓ, ਵਾਤਾਵਰਨ ਸ਼ੁੱਧ ਕਰੋ, ਇੱਕ ਪਾਸੇ ਹੁਣ ਸਿਰਫ ਇੱਕ ਵਾਟਰ ਟੈਂਕੀ, ਜਾਂ ਕਿ ਜਗ੍ਹਾ ਬਹੁਤ ਪਾਰਕ 'ਚ ਹੈਗੀ ਆ, ਤਾਂ ਉਹ ਮਨ ਮਰਜ਼ੀ ਨਾਲ ਅਗਰ ਇੱਕ ਠੇਕੇਦਾਰ ਨੇ ਜਗ੍ਹਾ ਬਦਲੀ ਹੈ ਤਾਂ ਉਹਦਾ ਕੋਈ ਰੀਜ਼ਨ ਹੋਣਾ ਚਾਹੀਦਾ। ਅਗਰ ਇਲਾਕਾ ਵਾਸੀ ਇੱਥੇ ਨਹੀਂ ਚਾਹੁੰਦੇ ਵੀ ਜਗ੍ਹਾ 'ਤੇ ਲੱਗੇ, ਕਿਉਂਕਿ ਕਾਫੀ ਸਾਲ ਉੱਥੇ ਰਹਿੰਦੇ ਆ ਅਤੇ ਪਾਰਕ ਦੀ ਦੁਰਦਸ਼ਾ ਵੀ ਕਾਫੀ ਹੋ ਜਾਊਗੀ, ਪੇੜ ਕੱਟੇ ਜਾਣਗੇ, ਤਾਂ ਕਿੰਨਾ ਕੁ ਨੁਕਸਾਨ ਹੋਊਗਾ, ਤਾਂ ਉਹ ਟੈਂਕੀ ਲੱਗਣ ਦਾ ਕੀ ਉਹਨੂੰ ਬੈਨੀਫਿਟ ਕੀ ਮਿਲਣਾ?
ਹਾਂਜੀ, ਨਮਸਕਾਰ ਜੀ। ਪਹਿਲੇ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਵੀ ਕੋਈ ਵੀ ਗੌਰਮੈਂਟ ਦਾ ਪ੍ਰੋਜੈਕਟ ਹੈ, ਕੰਸਟਰਕਸ਼ਨ ਪ੍ਰੋਜੈਕਟ ਹੈ, ਉਸ ਕੰਸਟਰਕਸ਼ਨ ਪ੍ਰੋਡਕਟ ਜਦੋਂ ਸ਼ੁਰੂ ਹੁੰਦਾ ਹੈ ਤੇ ਬਾਹਰ ਉਹਦੇ ਇੱਕ ਤਖਤੀ ਲੱਗਦੀ ਹੈ, ਜਿਹਦੇ ਵਿੱਚ ਠੇਕੇਦਾਰ ਦਾ ਨਾਮ, ਆਪਣਾ ਕੋਆਰਡੀਨੇਟਿੰਗ ਆਫੀਸਰ ਦਾ ਨਾਮ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਉਹਦਾ ਨਾਮ, ਨੰਬਰ ਸਾਰਾ ਲਿਖਿਆ ਹੁੰਦਾ ਵੀ ਕੋਈ ਵੀ ਬੰਦਾ ਮੌਕੇ ਤੇ ਉਹਨੂੰ ਕੰਟੈਕਟ ਕਰ ਸਕੇ। ਤੁਸੀਂ ਦੇਖ ਲਓ, ਚਾਰ ਦੀਵਾਰੀ ਹੋਈ ਹੋਈ ਹੈ, ਕਿਤੇ ਵੀ ਨਹੀਂ ਲਿਖਿਆ ਹੋਇਆ। ਇੱਦਾਂ ਦੀਆਂ 36 ਟੈਂਕੀਆਂ ਪੂਰੇ ਲੁਧਿਆਣਾ ਸ਼ਹਿਰ 'ਚ ਬਣ ਰਹੀਆਂ। ਕਈ ਜਗ੍ਹਾ ਉਹਨਾਂ ਨੇ ਲਿਖਿਆ, ਕਈ ਜਗ੍ਹਾ ਨਹੀਂ ਲਿਖਿਆ। ਨਾ ਲਿਖਣ ਦਾ ਇੱਕੋ ਇੱਕ ਕਾਰਨ ਹੈ ਵੀ ਇਸ ਪ੍ਰੋਜੈਕਟ ਨੂੰ ਹਿਡਨ ਰੱਖਿਆ ਜਾ ਰਿਹਾ, ਪ੍ਰੋਜੈਕਟ ਟਰਾਂਸਪੇਰੈਂਟ ਨਹੀਂ ਹੈਗਾ। ਸੈਕੰਡਲੀ, ਜਿਹੜੀ ਚੀਜ਼ ਹੈ ਵੀ ਜਿਹੜਾ ਨਾਲ ਅਫੈਕਟਡ ਏਰੀਆ ਹੈ, ਉਹਦੇ ਵਾਸਤੇ ਕੋਈ ਪਬਲਿਕ ਕੰਸਲਟੇਸ਼ਨ ਨਹੀਂ ਲਈ ਗਈ।
ਓਕੇ, ਕੋਈ ਰਾਏ ਦਿੱਤੀ ਨਹੀਂ ਗਈ, ਕਿਸੇ ਪੁੱਛਿਆ ਵੀ ਨਹੀਂ ਗਿਆ।
ਐਨਵਾਇਰਮੈਂਟ ਦੇ ਨੋਰਮਸ ਹੈਗੇ ਨੇ, NGT ਦੇ ਸਟ੍ਰਿਕਟ ਆਰਡਰ ਹੈਗੇ ਨੇ ਵੀ ਜੇ ਤੁਸੀਂ ਕੋਈ ਐਨਵਾਇਰਮੈਂਟਲ ਪ੍ਰੋਜੈਕਟ ਕਰਦੇ ਹੋ ਜਿਹਦੇ ਨਾਲ ਐਨਵਾਇਰਮੈਂਟ ਨੂੰ ਨੁਕਸਾਨ ਹੁੰਦਾ ਹੈ ਤੇ ਆਸ-ਪਾਸ ਲੋਕਾਂ ਦੀ ਇੱਕ ਪਬਲਿਕ ਕੰਸਲਟੇਸ਼ਨ ਮੀਟਿੰਗ ਮਿਲਦੀ ਹੈ। ਉਸ ਪਬਲਿਕ ਕੰਸਲਟੇਸ਼ਨ 'ਚ ਫਿਰ ਜੋ ਪਬਲਿਕ ਡਿਸਾਈਡ ਕਰਦੀ ਹੈ, ਕਿਉਂਕਿ ਇਹ ਕਰਨਾ ਕਾਹਦੇ ਲਈ? ਪਬਲਿਕ ਦੇ ਹਿੱਤ ਲਈ ਕਰਨਾ। ਅਸੀਂ ਨਾ ਟੈਂਕੀ ਦੇ ਖਿਲਾਫ ਹਾਂ, ਨਾ ਕਿਸੇ ਪੋਲੀਟੀਕਲ ਪਾਰਟੀ ਦੇ, ਨਾ ਕਿਸੇ ਰਿਲੀਜੀਅਸ ਪਾਰਟੀ ਦੇ, ਨਾ ਕਿਸੇ ਆਰਗੇਨਾਈਜੇਸ਼ਨ ਦੇ। ਅਸੀਂ ਵੀ ਚਾਹੁੰਦੇ ਹਾਂ ਵੀ ਟੈਂਕੀ ਲੱਗੇ, ਬਟ ਇੱਕ ਕਾਮਨ ਸੈਂਸ ਦੀ ਗੱਲ ਹੈ ਵੀ ਟੈਂਕੀ ਉੱਥੇ ਲੱਗਣੀ ਚਾਹੀਦੀ ਹੈ ਜਿੱਥੇ ਘੱਟ ਤੋਂ ਘੱਟ ਨੁਕਸਾਨ ਹੋਵੇ, ਜਿੱਥੇ ਪਬਲਿਕ ਦੀ ਸਹਿਮਤੀ ਹੋਵੇ। ਜੇ ਪਬਲਿਕ ਦੀ ਸਹਿਮਤੀ ਨਹੀਂ ਹੈ, ਮਤਲਬ ਤੁਸੀਂ ਜਿਵੇਂ ਪਹਿਲੀ ਗੱਲ ਕਹੀ ਮਨ ਮਰਜ਼ੀ, ਜੇ ਮਨ ਮਰਜ਼ੀ ਹੈ ਫਿਰ ਤਾਂ ਕੋਈ ਕਾਨੂੰਨ ਨਹੀਂ ਹੈ, ਡੈਮੋਕ੍ਰੇਸੀ ਨਹੀਂ ਹੈ ਫਿਰ ਤਾਂ ਇੱਥੇ। ਹੁਣ ਤੁਸੀਂ ਇਹ ਦੇਖੋ, ਇੱਥੇ ਕੋਈ ਖਾਲੀ ਪਾਰਕ ਹੈ, ਉਹਦੇ ਨਾਲ ਇੱਕ ਸੀਨੀਅਰ ਸਿਟੀਜ਼ਨ ਹੋਮ ਬਣਿਆ, ਉਹਦੇ ਨਾਲ ਕਾਰਪੋਰੇਸ਼ਨ ਦੀ ਇੱਕ ਪੁਰਾਣੀ ਟੈਂਕੀ ਹੈ ਜਿਹੜੀ ਡੈੱਡ ਹੋ ਚੁੱਕੀ ਹੈ।
ਬਿਲਕੁਲ, ਅੱਛਾ, ਉਹ ਜਗ੍ਹਾ ਤੇ ਲੱਗ ਸਕਦੀ ਤਾਂ ਲੱਗ ਸਕਦੀ ਹੈ, ਬਿਲਕੁਲ।
ਉਸ ਜਗ੍ਹਾ ਤੇ ਨਵੀਂ ਲੱਗ ਸਕਦੀ ਹੈ, ਉਸੇ ਟੈਂਕੀ ਨੂੰ ਤੋੜ ਕੇ ਲੱਗ ਸਕਦੀ ਹੈ, ਵੈਸੇ ਹੀ ਖਤਮ, ਉਹਦੇ ਤਾਂ ਨਵੀਂ ਟੈਂਕੀ ਬਣਾ ਦਿਓ।
ਹਾਂ, ਉਹ ਤਾਂ ਵੈਸੇ ਹੀ ਖਤਮ ਹੈ ਤਾਂ।
ਉਹਦੇ ਨਾਲ ਕਈ ਹੋਰ ਇਨਕਰੋਚਮੈਂਟਸ ਹੋਈਆਂ ਹੋਈਆਂ ਗ੍ਰੀਨ ਬੈਲਟ ਤੇ, ਉਸ ਇਨਕਰੋਚਮੈਂਟਸ ਨੂੰ ਖਤਮ ਕਰ ਦਿਓ, ਠੀਕ ਹੈ। ਜੇ ਉਸ ਤੋਂ ਬਾਅਦ ਵੀ ਨਹੀਂ ਹੁੰਦੀ ਹੈ, ਤੁਸੀਂ ਆਸ-ਪਾਸ ਦੀ ਪਬਲਿਕ ਨੂੰ ਕਲੈਕਟ ਕਰੋ, ਇੱਕ ਸ਼ਾਰਟ ਜਿਹੀ ਮੀਟਿੰਗ ਬੁਲਾਓ, ਜੋ ਪਬਲਿਕ ਦੀ ਸਹਿਮਤੀ ਹੋਵੇ ਉਹਦੇ ਹਿਸਾਬ ਨਾਲ ਫੈਸਲਾ ਲੈ ਲਓ। ਇੰਨੀ ਸਿੰਪਲ ਗੱਲ ਹੈ।
ਮੈਂ ਕੀ ਲੱਗ ਰਿਹਾ, ਠੇਕੇਦਾਰ ਦੀ ਮਨ ਮਰਜ਼ੀ ਉਹਦੀ ਜਾਂ ਕੋਈ ਪੋਲੀਟੀਕਲ ਪ੍ਰੈਸ਼ਰ ਹੈ?
ਦੇਖੋ, ਇਹਦੇ ਵਿੱਚ ਹਾਲੇ ਕੁਝ ਸਾਹਮਣੇ ਨਹੀਂ ਆ ਰਿਹਾ ਤੇ ਪਤਾ ਵੀ ਨਹੀਂ ਲੱਗ ਰਿਹਾ ਵੀ ਠੇਕੇਦਾਰ ਦੀ ਮਨਮਰਜ਼ੀ ਹੈ, ਬਟ ਇਹ ਵੈ ਵੀ ਜਨਤਾ ਨੂੰ ਵਾਸਤੇ ਹਿਡਨ ਪ੍ਰੋਜੈਕਟ ਹੈ, ਜਨਤਾ ਨੂੰ ਕਲੈਰਿਟੀ ਨਹੀਂ ਹੋ ਰਹੀ, ਜਨਤਾ ਹਾਲੇ ਵੀ ਡਾਊਟਫੁਲ ਹੈ, ਉਹਨਾਂ ਨੂੰ ਰਾਤਾਂ ਨੂੰ ਨੀਂਦ ਨਹੀਂ ਆ ਰਹੀ। ਜਿਵੇਂ ਇਹ ਭਾਈ ਸਾਹਿਬ ਕਹਿੰਦੇ ਵੀ ਸਾਡੇ ਉੱਧਰ ਖਿੱਚ ਰਹੇ ਨੇ, ਕੋਈ ਭਾਈ ਸਾਹਿਬ ਕਹਿੰਦੇ ਇੱਧਰ ਖਿੱਚ ਰਹੇ ਨੇ। ਹਰ ਬੰਦੇ ਨੂੰ ਲੱਗ ਰਿਹਾ ਵੀ ਸਾਡਾ ਪਾਰਕ ਜਿੱਥੇ ਰੋਜ਼ 1500 ਤੋਂ 2000 ਬੰਦੇ ਸਵੇਰੇ ਸੈਰ ਕਰਦੇ ਨੇ, ਬੱਚੇ ਖੇਡਦੇ ਨੇ, ਐਕਸਰਸਾਈਜ਼ ਦੀਆਂ ਮਸ਼ੀਨਾਂ ਲੱਗੀਆਂ, ਯੋਗਾ ਹੁੰਦਾ ਇੱਥੇ, ਇੱਕ ਦਿਵਿਆਂਗ ਡਿਸੇਬਿਲਿਟੀ ਝੂਲਾ ਲੱਗਿਆ ਹੋਇਆ ਜਿਹੜਾ ਪੰਜਾਬ ਦਾ ਸਭ ਤੋਂ ਪਹਿਲਾ ਦਿਵਿਆਂਗ ਝੂਲਾ ਸੀ।
ਬਿਲਕੁਲ ਬਿਲਕੁਲ, ਹਾਂ। ਇਹ ਸੈਕਿੰਡ, I think second ਝੂਲਾ
ਸੈਕਿੰਡ ਝੂਲਾ ਆਲ ਓਵਰ ਇੰਡੀਆ, ਮੱਧਿਆ ਪ੍ਰਦੇਸ਼ 'ਚ ਪਹਿਲਾ ਲੱਗਿਆ ਸੀ, ਉਹਦੇ ਹੀ ਪੈਟਰਨ ਤੇ ਸੈਕਿੰਡ ਪੰਜਾਬ 'ਚ ਲੱਗਿਆ ਸੀ। ਆਪਣੇ ਪੁਰਾਣੇ ਡੀਸੀ ਸਾਹਿਬ ਵਰਿੰਦਰ ਸ਼ਰਮਾ ਜੀ ਨੇ ਇਹਦਾ ਉਦਘਾਟਨ ਕੀਤਾ ਸੀ, ਨਾਲ ਆਪਣੇ ਐਮਐਲਏ ਸਾਹਿਬ ਪੁਰਾਣੇ ਸੀ ਇੱਥੇ ਡਾਵਰ ਸਾਹਿਬ, ਉਹਨਾਂ ਨੇ ਕੀਤਾ ਸੀ। ਤੇ ਉਹ ਝੂਲਾ ਵੀ ਉਸ ਹੱਦ ਵਿੱਚ ਆ ਰਿਹਾ। ਕਿਸੇ ਨੂੰ ਇਹ ਨਹੀਂ ਪਤਾ ਵੀ ਕਿੰਨਾ ਮੀਟਰ ਏਰੀਆ ਕਵਰ ਹੋਣਾ, ਕੋਈ ਪਬਲਿਕ ਕੰਸਲਟੇਸ਼ਨ ਨਹੀਂ ਪਤਾ। ਇਹ ਸਿਲਵਰ ਓਕ ਦੇ ਜਿਹੜੇ ਇੱਕ ਰੇਅਰ ਸਪੀਸ਼ੀਜ਼ ਦੇ ਦਰਖਤ ਨੇ, ਜਿਹੜੇ ਪੰਜਾਬ ਵਿੱਚ ਇਹ ਮਿਲਦੇ ਨਹੀਂ ਨੇ, ਇਹਨੂੰ 40 40 45 45 ਸਾਲ ਹੋ ਗਏ ਪਾਲਦਿਆਂ ਨੂੰ, ਇਹਨਾਂ ਨੇ ਹੁਣ ਐਦਾਂ ਹੀ ਕੱਟਿਆ ਜਾਣਾ। ਸਿੰਪਲ ਜੀ।
ਲੱਗਦਾ ਵੀ ਇਹ ਰੈਜ਼ੀਡੈਂਸ਼ੀਅਲ ਇਲਾਕੇ ਦੇ ਜਿਹੜੇ ਰੈਜ਼ੀਡੈਂਸ਼ੀਅਲ ਹੈ, ਉਹ ਇਸ ਗੱਲ ਨੂੰ ਸਹਿਮਤ ਨਹੀਂ ਹੈ ਵੀ ਟੈਂਕੀ ਇੱਥੇ ਨਹੀਂ ਲੱਗਣੀ ਚਾਹੀਦੀ।
ਟੈਂਕੀ ਲੱਗਣੀ ਚਾਹੀਦੀ ਹੈ, ਟੈਂਕੀ ਪਾਣੀ ਦੇ ਹਿੱਤ ਲਈ ਹੈ, ਬਟ ਟੈਂਕੀ ਦੀ ਜਿਹੜੀ ਜਗ੍ਹਾ ਹੈ ਉਹ ਪਬਲਿਕ ਦੀ ਸਹਿਮਤੀ ਨਾਲ ਡਿਸਾਈਡ ਹੋਣੀ ਚਾਹੀਦੀ ਤੇ ਉਸ ਤਰ੍ਹਾਂ ਡਿਸਾਈਡ ਹੋਣੀ ਚਾਹੀਦੀ ਜਿੱਥੇ ਘੱਟ ਤੋਂ ਘੱਟ ਨੁਕਸਾਨ ਹੋਵੇ।
ਤਾਂ ਸੋ ਤੁਹਾਨੂੰ ਮੈਂ ਦਿਖਾਉਣਾ, ਜਿਹੜੀ ਗੱਲ ਕੀਤੀ ਗਈ ਹੈ ਡਿਸੇਬਲ ਪਰਸਨਾਂ ਵਾਸਤੇ, ਦਿਵਿਆਂਗ ਜਿਹੜੇ ਲੋਕ ਹੁੰਦੇ ਉਹਨਾਂ ਵਾਸਤੇ ਇੱਕ ਦੇਸ਼ ਦਾ ਜਿਹੜਾ ਸੈਕਿੰਡ ਜਿਹੜਾ ਝੂਲਾ ਸੀ, ਉਹ ਲੁਧਿਆਣਾ ਦੇ ਸਾਬਕਾ ਡੀਸੀ ਵਰਿੰਦਰ ਸ਼ਰਮਾ ਦੀ ਅਗਵਾਈ ਦੇ ਵਿੱਚ ਇਹ ਝੂਲਾ ਲੱਗਾ ਸੀ। ਤਾਂ ਇਹ ਝੂਲਾ ਆ ਜਿਹੜਾ ਸੈਕਿੰਡ, ਦੇਸ਼ ਦਾ ਸੈਕਿੰਡ ਝੂਲਾ, ਇਹਦੀ ਨਾਲ ਮੈਂ ਕੰਡੀਸ਼ਨ ਦਿਖਾ ਰਿਹਾ ਇਸ ਟਾਈਮ, ਜਿਹੜੀ ਇਸ ਟਾਈਮ ਕੰਡੀਸ਼ਨ ਦਿਖਾ ਰਿਹਾ, ਜੋ ਹਾਲਾਤ ਇਹਦੇ ਬਣ ਚੁੱਕੇ ਆ, ਮੇਨਟੇਨੈਂਸ ਨਹੀਂ ਹੋ ਰਹੀ। ਔਰ ਮੱਧ ਪ੍ਰਦੇਸ਼ ਸੀ ਜਿਹੜਾ ਪਹਿਲਾਂ ਲੱਗਾ, ਉਸ ਤੋਂ ਬਾਅਦ ਪੰਜਾਬ ਦੇ ਵਿੱਚ ਲੁਧਿਆਣਾ ਸ਼ਹਿਰ ਵਿੱਚ ਇਹ ਸੈਕਿੰਡ ਜਿਹੜਾ ਡਿਸੇਬਲ ਪਰਸਨ, ਜਿਹੜੇ ਦਿਵਿਆਂਗ ਜਿਹੜੇ ਲੋਕ ਹੁੰਦੇ ਆ, ਬੱਚੇ ਹੁੰਦੇ ਆ, ਹੋਰ ਹੁੰਦੇ ਆ, ਉਹਨਾਂ ਵਾਸਤੇ ਇਹ ਝੂਲਾ ਲਗਾਇਆ ਗਿਆ ਸੀ। ਤੇ ਇਸ ਦੀ ਕੰਡੀਸ਼ਨ ਤੁਸੀਂ ਆਪ ਦੇਖ ਸਕਦੇ ਹੋ। ਤੇ ਇਹ ਵੀ ਉਸ ਪ੍ਰੋਜੈਕਟ ਦੇ ਅਧੀਨ ਆ ਗਿਆ ਤੇ ਇਹਦੀ ਜਗ੍ਹਾ ਵੀ ਹਜੇ ਕਿਸੇ ਤਰ੍ਹਾਂ ਦੀ ਫਾਈਨਲ ਕੀਤੀ। ਤਾਂ ਸਿੱਧੀ ਗੱਲ ਆਖੀ ਵੀ ਇਸ ਝੂਲੇ ਨੂੰ ਵੀ ਇੱਥੋਂ ਹਟਾ ਕੇ ਕਿਤੇ ਹੋਰ ਲਗਾਉਣ ਦੀ ਗੱਲ ਕੀਤੀ ਜਾਏਗੀ ਜਾਂ ਇਹਨੂੰ ਹਟਾਇਆ ਜਾਏਗਾ। ਤਾਂ ਮੇਰੇ ਨਾਲ ਮੈਡਮ ਇਸ ਟਾਈਮ ਮੌਜੂਦ ਐਡਵੋਕੇਟ ਦੀਪਤੀ ਸੁਜਾ। ਮੈਡਮ, ਕਿਸ ਤਰ੍ਹਾਂ ਦੇਖਦੇ ਹੋ ਵੀ ਆ?
ਸਰ, ਝੂਲੇ ਦੀ ਹਾਲਤ ਤਾਂ ਤੁਸੀਂ ਦਿਖਾਈ ਦਿੱਤੀ ਹੈ, ਹਨਾ? ਤੇ ਦੇਖੋ, ਝੂਲੇ ਦੀ ਹਾਲਤ ਜਿਹੜੀ ਪਹਿਲੀਆਂ ਜਦੋਂ ਲਗਾਇਆ ਗਿਆ ਸੀ ਡਿਪਟੀ ਕਮਿਸ਼ਨਰ ਸਾਹਿਬ ਨੇ, ਵਰਿੰਦਰ ਸ਼ਰਮਾ ਜੀ, ਤੇ ਪੂਰਾ ਪ੍ਰਸ਼ਾਸਨ ਦੇ ਉਸ ਟਾਈਮ ਐਮਐਲਏ ਸਾਹਿਬ ਵੀ ਇੱਥੇ ਮੌਜੂਦ ਸੀ, ਬਟ ਡਾਵਰ ਸਾਹਿਬ, ਬਟ ਉਹਦੇ ਬਾਅਦ ਕਿਸੇ ਨੇ ਵੀ ਇਹਦੀ ਨਾ ਦੇਖ ਰੇਖ ਨਹੀਂ ਕੀਤੀ। ਆਲਰੇਡੀ ਪੁਲਿਸ ਕਮਿਸ਼ਨਰ ਸਾਹਿਬ ਕੋਲ, ਐਸਐਚਓ 3 ਨੰਬਰ ਡਿਵੀਜ਼ਨ ਤੇ ਡਿਪਟੀ ਕਮਿਸ਼ਨਰ ਸਾਹਿਬ ਕੋਲ ਕੰਪਲੇਂਟ ਪੈਂਡਿੰਗ ਹੈ ਇਹਦੀ। ਤੇ ਆਲਰੇਡੀ ਆਰਟੀਆਈ ਐਪਲੀਕੇਸ਼ਨ 2005 ਦੇ ਐਕਟ ਦੇ ਤਹਿਤ and first appeal, second appeal commission, State Information Commission, Chandigarh sector 16 ਦੇ ਵਿੱਚ ਪੈਂਡਿੰਗ ਹੈ। ਬਟ ਉਹਦੇ ਬਾਅਦ ਵੀ ਇਹਨੂੰ ਹਟਾ ਕੇ ਇੱਥੇ ਟੰਕੀ ਲਗਾਉਣ ਦੀ ਵਿਵਸਥਾ ਕੀਤੀ ਜਾ ਰਹੀ ਹੈ। ਪਿੱਛੇ ਪੇੜ ਦੇਖੋ ਕਿੰਨੇ ਲੱਗੇ ਹੋਏ ਹੈ, ਤੇ ਜਿੱਥੇ ਮਹੱਲੇ ਵਾਲਿਆਂ ਨੇ ਕਿਹਾ ਵੀ ਉੱਥੇ ਟੰਕੀ ਲੱਗਣੀ ਚਾਹੀਦੀ ਹੈ, ਤੇ ਉਸ ਟੰਕੀ ਨੂੰ ਸਾਫ਼ ਕਰਕੇ ਉਹਦੇ ਨਾਲ ਛੋਟੀ ਟੰਕੀ ਵੀ ਲਗਾਈ ਜਾ ਸਕਦੀ ਹੈ। ਬਟ ਉੱਥੇ ਡੀਮਾਰਕੇਸ਼ਨ ਵੀ ਕਰਾਈ ਹੈ। ਮੈਨੂੰ ਨਹੀਂ ਸਮਝ ਆਈ ਵੀ ਇੱਥੇ ਕਿਉਂ ਲਗਾਉਣਾ ਚਾਹੁੰਦੇ ਆ ਝੂਲ। ਮਤਲਬ ਉਹ ਪੰਜਾਬ ਸਟੇਟ ਦਾ ਪਹਿਲਾ ਝੂਲਾ ਹੈ, ਲੁਧਿਆਣੇ ਦਾ ਹੀ ਨਹੀਂ ਔਰ ਇੰਡੀਆ ਦਾ ਦੂਜਾ ਝੂਲਾ ਹੈ। ਕਿਆ ਇਹਨੂੰ ਡਿਸਟਰੋਏ ਕਰਨਾ ਸਹੀ ਹੋਏਗਾ? ਤੇ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹਾਂਗੀ, ਜਦੋਂ ਇਹ ਝੂਲਾ ਹਟਾਇਆ ਜਾਏਗਾ ਤੇ ਪੂਰੇ ਦਿਵਿਆਂਗ ਦੇ ਅੰਦਰ ਇੱਕ ਰੋਸ਼ ਪੈਦਾ ਹੋ ਜਾਏਗਾ।
ਉਹਨਾਂ ਦੀ ਆਵਾਜ਼ ਹੋਰ ਬੁਲੰਦ ਹੋ ਜਾਏਗੀ। ਇੱਕ ਤਾਂ ਝੂਲੇ ਲੱਗ ਨਹੀਂ ਰਹੇ, ਕਿਉਂਕਿ ਪਰਸਨ ਵਿਦ ਡਿਸੇਬਿਲਿਟੀ ਐਕਟ 2016 ਦੇ ਅਨੁਸਾਰ ਇਕੁਐਲਿਟੀ ਰਾਈਟ ਹੈ। ਇਕੁਐਲਿਟੀ ਰਾਈਟ ਕਹਿੰਦਾ ਹਰ ਪਾਰਕ 'ਚ ਇੱਦਾਂ ਦਾ ਝੂਲਾ ਹੋਣਾ ਚਾਹੀਦਾ। ਜੇ ਹਰ ਪਾਰਕ 'ਚ ਝੂਲਾ ਨਹੀਂ ਹੈ ਤੇ ਕਮ ਸੇ ਕਮ ਜਿਹੜੀ ਪ੍ਰਾਪਰਟੀ ਹੈ ਉਹਨੂੰ ਤਾਂ ਸੇਵ ਕਰਨਾ ਐਗਜ਼ੀਕਿਊਟਿਵ ਮੈਜਿਸਟ੍ਰੇਟ ਔਰ ਪ੍ਰਸ਼ਾਸਨ ਦੀ ਪੂਰੀ ਜ਼ਿੰਮੇਵਾਰੀ ਬਣਦੀ ਹੈ। ਫਿਰ ਕੰਪਲੇਂਟਸ ਮੂਵ ਕੀਤੀਆਂ ਗਈਆਂ। ਔਰ ਤੁਹਾਨੂੰ ਇੱਕ ਚੀਜ਼ ਇਹ ਦੱਸਣਾ ਚਾਹਾਂਗੀ ਕਿ ਪਤਾ ਵਾ ਤੁਹਾਨੂੰ ਬਿਮਾਰੀ cerebral palsy, mentally retardation and autism patient ਜਿਹੜੇ ਹੈ ਔਰ ਜਿਵੇਂ ਮੇਰੇ ਫਿਜ਼ੀਕਲ ਚੈਲੰਜ ਹੈ, ਇਹ ਬਿਮਾਰੀ ਦੀ ਜੜ੍ਹ ਕੀ ਹੈ? ਜੜ੍ਹ ਇਹ ਹੈ ਕਿ ਸਾਨੂੰ ਉਚਿਤ ਵਾਤਾਵਰਨ, ਉਚਿਤ ਖਾਣਾ ਨਹੀਂ ਮਿਲ ਰਿਹਾ। ਸਾਡਾ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਰਾਈਟ ਟੂ ਹੈਲਥ ਨਹੀਂ ਹੋ ਰਹੀ ਪੂਰੀ, ਪ੍ਰੋਪਰ ਨਹੀਂ ਹੋ ਰਹੀ। ਉਹਦੇ ਲਈ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਕੁਐਲਿਟੀ ਰਾਈਟ ਲਈ ਜਿਹੜੇ ਇਹ ਪੇੜ ਲੱਗੇ ਇਹਨਾਂ ਨੂੰ ਹੋਰ ਵਧਾਉਣ, ਜਿਵੇਂ ਕਿ ਹੁਣ ਸਰਕਾਰਾਂ ਕਰ ਵੀ ਰਹੀਆਂ ਪੌਦਾ ਰੋਪਣ, ਬਹੁਤ ਅੱਛਾ ਕੰਮ।
ਤੁਸੀਂ ਸਵਾਲ ਹੈ ਵੀ ਤੁਸੀਂ ਚਾਹੁੰਦੇ ਨਹੀਂ ਵੀ ਇਹ ਜਗ੍ਹਾ ਇੱਥੋਂ ਨਾ ਬਦਲੀ, ਉਹਦੀ ਮੇਨਟੇਨੈਂਸ ਪ੍ਰੋਪਰ ਨਹੀਂ ਹੋਣੀ ਚਾਹੀਦੀ?
ਨਹੀਂ ਸਰ, ਨਹੀਂ ਨਹੀਂ, ਦੇਖੋ ਉਹਦੇ ਨਾਲ ਇੱਕ ਇਹ ਹੈ ਕਿ ਬੱਚਿਆਂ ਨੂੰ ਜਿਹੜੇ ਸੈਬਰ ਪਾਲਸੀ ਵਗੈਰਾ ਦੇ ਬੱਚੇ ਆ ਉਹ ਜ਼ਿਆਦਾ ਹੋ ਰਹੇ ਆ, ਮਾਂ-ਬਾਪ ਨੂੰ ਜ਼ਿਆਦਾ ਦਿੱਕਤ ਆ ਰਹੀ ਹੈ, ਦੇਸ਼ ਉੱਨਤੀ ਤੋਂ ਪਿੱਛੇ ਹਟ ਰਿਹਾ, ਤਾਂ ਉਹਦੇ ਲਈ ਆਕਸੀਜਨ ਦੀ ਕਮੀ ਹੈ।
ਨਹੀਂ।
ਇੱਕ ਸੈਬਰ ਪਾਲਸੀ ਦਾ ਬੱਚਾ ਉਦੋਂ ਜਨਮ ਲੈਂਦਾ ਜਦੋਂ ਆਕਸੀਜਨ ਘਟਦੀ ਹੈ। ਮੇਰੇ ਕੋਲ ਆਉਂਦੇ ਆ ਪੇਸ਼ੈਂਟਸ ਫਿਜ਼ੀਓਥੈਰੇਪੀ ਕਰਾਉਣ, ਕਿਉਂਕਿ ਮੈਂ ਚਾਰਜ ਨਹੀਂ ਲੈਂਦੀ, ਬਟ ਆਪਾਂ ਉਸ ਚੀਜ਼ ਨੂੰ ਪਹਿਲੇ ਪੈਦਾ ਕਰਨਾ, ਫਿਰ ਉਹਦਾ ਇਲਾਜ ਲੱਭਾਂਗੇ। ਜ਼ਾਹਿਰ ਜਿਹੀ ਗੱਲ ਹੈ ਕਿ ਪਹਿਲੇ ਹੀ ਆਪਾਂ ਦਵਾਈ ਲੱਭੀਏ, ਇਹਨਾਂ ਪੌਦਿਆਂ ਨੂੰ ਹੋਰ ਲਗਾਈਏ ਕੱਟਣ ਦੀ ਬਜਾਏ।
ਸੋ ਇਹ ਝੂਲਾ ਵੀ ਹੈ ਔਰ ਇੱਕ ਟੈਂਕੀ ਲਗਾਉਣ ਵਾਸਤੇ ਹੁਣ ਇੱਕ ਡਿਸੇਬਲ ਪਰਸਨ ਜਿਹੜਾ ਇਹ ਝੂਲਾ ਲੱਗਾ ਗਿਆ ਸੀ, ਪੰਜਾਬ ਦਾ ਫਸਟ ਇਹ ਪ੍ਰੋਜੈਕਟ ਝੂਲਾ ਸੀ ਜਿਹੜਾ ਪਹਿਲਾਂ ਇੱਕ ਮੱਧ ਪ੍ਰਦੇਸ਼, ਦੂਜਾ ਹੁਣ ਲੁਧਿਆਣਾ ਵਿੱਚ ਲੱਗਾ ਸੀ ਸੈਕਿੰਡ ਝੂਲਾ। ਇਹ ਉਹ ਡਿਸੇਬਲ ਪਰਸਨ ਵਾਸਤੇ, ਬੱਚਿਆਂ ਵਾਸਤੇ, ਤਾਂ ਕਿ ਕਿਸੇ ਉਹ ਬੱਚੇ ਆ ਕੇ ਇਸ ਜਗ੍ਹਾ ਆਪਣੇ ਮਨ ਨੂੰ ਥੋੜ੍ਹਾ ਸ਼ਾਂਤ ਰੱਖਣ ਅਤੇ ਆਪਣੇ ਆਪ ਨੂੰ ਉਸ ਫਿਜ਼ੀਕਲ ਐ ਐਕਟੀਵਿਟੀ ਕਰਨ। ਹੁਣ ਦੇਖਣਾ ਹੁਣ ਇਹ ਹੋਵੇਗਾ ਪ੍ਰਸ਼ਾਸਨ ਤੇ ਸਥਾਨਕ MLA ਇਸ OHSR project ਦੇ ਵਿੱਚ ਜਿਹੜੀ ਟੈਂਕੀ ਲੱਗਣੀ ਹੈ, ਵਾਟਰ ਟੈਂਕੀ ਯਾਨੀ ਪਾਣੀ ਟੈਂਕੀ ਲੱਗਣੀ ਹੈ, ਜਿਹੜੀ ਪਹਿਲਾਂ ਡੀਮਾਰਕੇਸ਼ਨ ਹੋ ਗਈ ਸੀ, ਉਸ ਤੋਂ ਬਾਅਦ ਜਗ੍ਹਾ ਕਿੱਦਾਂ ਬਦਲੀ ਗਈ, ਦੋ ਤਿੰਨ ਵਾਰ ਜਗ੍ਹਾ ਬਦਲੀ ਗਈ, ਆਖਿਰਕਾਰ ਇਲਾਕਾ ਵਾਸੀਆਂ ਦੀ ਕੰਸੈਂਟ ਆਖਿਰ ਕਿਉਂ ਨਹੀਂ ਲੱਗੀ? ਤਾਂ ਹੁਣ ਇਹ ਮਾਮਲਾ ਕਿਤੇ ਆ ਕੇ ਹੁਣ ਪ੍ਰਸ਼ਾਸਨ ਲਈ ਇੱਕ ਸਵਾਲੀਆ ਨਿਸ਼ਾਨ ਪੈਦਾ, ਇਸ ਨਾਲ ਹੀ ਲੋਕਾਂ ਦੇ ਇਲਾਕਾ ਵਾਸੀਆਂ ਲਈ ਇੱਕ ਚੈਲੰਜ ਹੈ ਵੀ ਹੁਣ ਇਸ ਜਗ੍ਹਾ ਦੇ ਉੱਪਰ ਟੈਂਕੀ ਨਹੀਂ ਲੱਗੀ ਹੋਈ, ਜਗ੍ਹਾ ਉਹਦੀ ਬਦਲੀ ਜਾਵੇ। ਖੈਰ ਸਮਾਂ ਦੱਸੂਗਾ ਪ੍ਰਸ਼ਾਸਨ ਇਸ ਵੱਲ ਕਿੰਨਾ ਕੁ ਧਿਆਨ ਦਿੰਦਾ ਹੈ। ਓਕੇ, ਕਿੰਨੀ ਕੁ ਮੁਸ਼ਕਿਲ ਹੋ ਗਈ ਅਗਰ ਝੂਲਾ ਤੇ ਬਦਲ ਗਿਆ ਜਗ੍ਹਾ ਤੋਂ?
ਇੱਥੋਂ ਝੂਲਾ ਬਦਲਣਾ ਨਹੀਂ ਚਾਹੀਦਾ, ਕਿਉਂਕਿ ਇੱਥੇ ਡਿਸੇਬਲ ਬੱਚੇ ਜਿਹੜੇ ਉੱਥੇ ਇਹਨੂੰ ਯੂਜ਼ ਕਰਦੇ ਨੇ। ਇੱਥੇ ਪਾਣੀ ਦੀ ਟੈਂਕੀ ਕਹਿੰਦੇ ਬਣਾਉਣੀ ਆ, ਤਾਂ ਉਹ ਪਾਣੀ ਦੀ ਟੈਂਕੀ ਕਿਤੇ ਹੋਰ ਬਣਨੀ ਚਾਹੀਦੀ ਆ, ਜਿੱਥੇ ਉਹ ਟੁੱਟੀ ਹੋਈ ਆ, ਕਹਿੰਦੇ ਪਿੱਛੇ ਹੈਗੀ ਜਗ੍ਹਾ, ਉੱਥੇ ਬਣ ਜਾਵੇ। ਇਹ ਝੂਲਾ ਨਹੀਂ ਹਟਣਾ ਚਾਹੀਦਾ। ਇਹ ਪੰਜਾਬ ਦਾ ਔਰ ਇਹ ਪੂਰੇ ਮਤਲਬ ਪੰਜਾਬ ਦਾ ਦੂਸਰਾ ਝੂਲਾ ਹੈ। ਪਹਿਲਾਂ ਮੱਧ ਪ੍ਰਦੇਸ਼ ਵਿੱਚ ਸੀਗਾ, ਸੈਕਿੰਡ ਝੂਲਾ ਲੁਧਿਆਣੇ ਵਿੱਚ ਲੱਗਿਆ ਗਿਆ ਹੈ।
ਜੀ ਜੀ,
ਇਹ ਹਟਣਾ ਨਹੀਂ ਚਾਹੀਦਾ। ਸੋ ਪ੍ਰਸ਼ਾਸਨ ਨੂੰ ਅਪੀਲ ਕੀਤੀ ਜਾਂਦੀ ਹੈ, ਇਹ ਝੂਲਾ ਇੱਥੋਂ ਨਾ ਹਟਾਇਆ ਜਾਵੇ ਔਰ ਇੱਥੇ ਦੀ ਕੇਅਰ ਕੀਤੀ ਜਾਵੇ।
ਪ੍ਰਸ਼ਾਸਨ ਨੂੰ ਵੀ ਅਪੀਲ ਹੈ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।